ਸਤਿ ਸ਼੍ਰੀ ਅਕਾਲ ਜੀ। ਹਾਂਜੀ, ਅੱਜ ਆਪਾਂ ਪਲੇਟਾਂ ਪਾਉਣੀ ਸਿੱਖਾਂਗੇ, ਜਿਹੜੀਆਂ ਸੂਟ ਵਿੱਚ ਆਪਾਂ ਪਲੋਈਆਂ ਪਾਉਂਦੇ ਹੁੰਦੇ ਹਾਂ, ਠੀਕ ਹੈ ਜੀ। ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ, ਠੀਕ ਹੈ ਜੀ, ਔਰ ਲਾਈਕ ਔਰ ਸ਼ੇਅਰ ਜ਼ਰੂਰ ਕਰਿਓ, ਕਮੈਂਟ ਕਰਕੇ ਜ਼ਰੂਰ ਦੱਸਿਓ ਵੀਡੀਓ ਕਿਸ ਤਰ੍ਹਾਂ ਲੱਗੀ। ਆਪਾਂ ਆਸਾਨ ਤੇ ਸੌਖੇ ਤਰੀਕੇ ਨਾਲ ਦੱਸਾਂਗੇ, ਠੀਕ ਹੈ ਜੀ। ਜਿਵੇਂ ਹੁਣ ਆਪਣੀ ਜਿਹੜੀ ਚੈਸਟ ਦਾ ਨਿਸ਼ਾਨ 23 ਇੰਚ ਆ, ਠੀਕ ਹੈ ਜੀ, ਆਪਾਂ ਉਸ ਹਿਸਾਬ ਨਾਲ ਪਲੇਟਾਂ ਪਾਉਣੀਆਂ ਦੱਸਾਂਗੇ, ਠੀਕ ਹੈ ਜੀ। 23 ਇੰਚ ਦੇ ਹਿਸਾਬ ਨਾਲ ਆਪਾਂ ਜਿਹੜੀ ਪਲੇਟ ਆ ਇਹ ਆਪਾਂ 12.5 ਰੱਖਾਂਗੇ। 12.5 ਆਪਾਂ ਇਸ ਲਈ ਰੱਖੀ ਕਿਉਂਕਿ ਆਪਾਂ ਪਿਛਲਾ ਪੱਲਾ ਜਿਹੜਾ ਹੈ ਅੱਧਾ ਇੰਚ ਵੱਡਾ ਰੱਖਿਆ ਹੈ, ਠੀਕ ਹੈ ਜੀ। ਵੈਸੇ ਇਹ 13 ਇੰਚ ਤੇ ਪੈਣੀ ਸੀ, ਠੀਕ ਹੈ ਜੀ, ਆਪਾਂ ਅੱਧਾ ਇੰਚ ਘਟਾ ਕੇ ਰੱਖੀ ਆ, ਠੀਕ ਹੈ ਜੀ। ਉਸ ਤੋਂ ਬਾਅਦ ਜਿਹੜਾ ਆਪਾਂ ਇਹਦਾ ਵਿੱਚ ਆਪਾਂ ਫਰਕ ਪਾਉਣਾ, ਪਲੇਟਾਂ ਦਾ ਡਿਸਟੈਂਸ ਰੱਖਣਾ ਹੈ, ਉਹ ਰੱਖਿਆ ਆਪਾਂ ਨੇ 3.75, ਠੀਕ ਹੈ ਜੀ। ਪਲੇਟ ਦੀ ਲੰਬਾਈ ਆਪਾਂ 7 ਇੰਚ ਰੱਖੀ ਆ, ਠੀਕ ਹੈ ਜੀ। ਜਿਹੜਾ ਫਰਕ ਰੱਖਿਆ ਉਹ ਆਪਾਂ ਰੱਖਿਆ ਆ 3.75। ਉਸ ਤੋਂ ਬਾਅਦ ਆਪਾਂ ਸਾਈਡ ਪਲੇਟਾਂ ਦਾ ਨਿਸ਼ਾਨ ਲਗਾਵਾਂਗੇ, ਠੀਕ ਹੈ ਜੀ। ਜਿਹੜੇ ਆਪਾਂ ਨਿਸ਼ਾਨ ਆਪੇ ਨਾਲ ਦੀ ਨਾਲ ਇਹ ਬਿਲਕੁਲ ਸੌਖੇ ਤਰੀਕੇ ਨਾਲ ਆਪਾਂ ਸਕੇਲ ਦੇ ਨਾਲ, ਠੀਕ ਹੈ, ਸਿੱਧੇ ਕਰੀ ਜਾਣੇ ਆ। ਇਸ ਤਰ੍ਹਾਂ ਕਿ ਆਪਣੀ ਪਲੇਟ ਦੀ ਸ਼ੇਪ ਜਿਹੜੀ ਬਿਲਕੁਲ ਸਹੀ ਆਊਗੀ, ਪਲੇਟ ਟੇਢੀ ਨਹੀਂ ਪਊਗੀ ਆਪਣੀ, ਠੀਕ ਹੈ ਜੀ। ਇਹ ਵਾਲੀ ਪਲੇਟ ਦਾ ਆਪਾਂ ਜਿਹੜਾ ਫਰਕ ਰੱਖਣਾ ਆ 2 ਇੰਚ ਰੱਖਣਾ ਆ, ਠੀਕ ਹੈ ਜੀ। ਜਿਹੜੇ ਆਪਣੇ ਸਾਈਡ ਪਲੇਟਾਂ ਹੁੰਦੀਆਂ ਨੇ ਦੋਨਾਂ ਦਾ ਫਰਕ ਆਪਾਂ ਨੇ 2-2 ਇੰਚ ਸੇਮ ਇਕੁਅਲ ਫਰਕ ਰੱਖਣਾ, ਠੀਕ ਹੈ ਜੀ। ਇੱਥੋਂ ਆਪਾਂ ਜਿਹੜੀ ਕਮਰ ਤੋਂ ਨਿਸ਼ਾਨ ਤੋਂ ਆਪਾਂ ਇਹ ਲਾਵਾਂਗੇ, ਠੀਕ ਹੈ ਜੀ, 7 ਇੰਚ ਤੋਂ 7 ਇੰਚ ਦੇ ਨਿਸ਼ਾਨ ਨਾਲ ਆਪਾਂ ਜਿਹੜੀ ਸਾਈਡ ਪਲੇਟ ਨੂੰ ਮੈਚ ਕਰਾਂਗੇ, ਠੀਕ ਹੈ ਜੀ। ਇਸ ਤਰ੍ਹਾਂ ਜਿਹੜੀ ਆਪਾਂ ਲੰਬੀ ਪਲੇਟ ਪਾਈ ਆ ਉਸ ਨਿਸ਼ਾਨ ਦੇ ਨਾਲ ਸਿੱਧੀ ਕਰਕੇ, ਠੀਕ ਹੈ ਜੀ, ਪਲੇਟ ਨੂੰ ਆਪਾਂ ਨਿਸ਼ਾਨ ਲਗਾ ਦੇਣਾ ਇਸ ਤਰ੍ਹਾਂ, ਠੀਕ ਹੈ ਜੀ। ਇਸੇ ਤਰ੍ਹਾਂ ਆਪਾਂ ਮੋਢੇ ਵਾਲੀ ਪਲੇਟ ਦਾ ਨਿਸ਼ਾਨ ਲਗਾ ਦੇਣਾ ਆ। ਇਹ ਦੇਖੋ, ਕਿਉਂਕਿ ਜੇ ਪਲੇਟਾਂ ਸਹੀ ਹੋਣਗੀਆਂ, ਸਿੱਧੀਆਂ ਪਈਆਂ ਹੋਣਗੀਆਂ, ਠੀਕ ਹੈ ਜੀ, ਫਿਟਿੰਗ ਬਿਲਕੁਲ ਸਹੀ ਆਊਗੀ, ਕਿਉਂਕਿ ਪਲੇਟ ਵੀ ਸਹੀ ਪਊਗੀ ਫਿਰ ਆਪਣੀ। ਜੇ ਆਪਾਂ ਜਿਹੜੀ ਪਲੇਟ ਆਪਾਂ ਹੱਥ ਨਾਲ ਜਾਂ ਐਸੇ ਆਪਾਂ ਗੈਸ ਕਰਕੇ ਲਗਾ ਦਿੰਦੇ ਹਾਂ, ਉਹ ਫਿਰ ਪਲੇਟ ਜਿਹੜੀ ਸਹੀ ਨਹੀਂ ਪੈਂਦੀ ਹੈਗੀ, ਠੀਕ ਹੈ ਜੀ। ਜਿਵੇਂ ਹੁਣ ਨਵੇਂ ਸਿੱਖਣ ਵਾਲਿਆਂ ਨੂੰ ਪਲੇਟਾਂ ਪਾਉਣ ਦੀ ਪ੍ਰੋਬਲਮ ਆਉਂਦੀ, ਉਹ ਬਿਲਕੁਲ ਇੱਦਾਂ ਸੌਖੇ ਤਰੀਕੇ ਨਾਲ ਪਾ ਸਕਦੇ ਆ, ਠੀਕ ਹੈ ਜੀ। ਇਸ ਤਰ੍ਹਾਂ ਇੱਕ ਸੂਈ ਲੈ ਲਓ, ਸੂਈ ਦੇ ਵਿੱਚ ਧਾਗਾ ਪਾ ਕੇ, ਠੀਕ ਹੈ ਜੀ, ਇਕੁਅਲ ਨਿਸ਼ਾਨ ਜਿਹੜੇ ਆਪਣੇ ਪਲੇਟਾਂ ਦੇ ਇੱਦਾਂ ਸਾਰੇ ਪੱਲਿਆਂ 'ਤੇ ਲੱਗ ਜਾਂਦੇ ਆ, ਠੀਕ ਹੈ ਜੀ। ਆ ਦੇਖੋ, ਬਾਕੀ ਸਾਰੇ ਨਿਸ਼ਾਨ ਆਪਾਂ ਇਸੇ ਤਰ੍ਹਾਂ ਸੂਈ ਦੇ ਨਾਲ, ਠੀਕ ਹੈ ਜੀ, ਲਗਾ ਦੇਣੇ ਆ। ਇੱਦਾਂ ਕੀ ਹੈ, ਨਿਸ਼ਾਨ ਆਪਣੇ ਜਿਹੜੇ ਆਲੇ ਦੁਆਲੇ ਮਤਲਬ ਕਿਤੇ ਕਿਤੇ ਨਹੀਂ ਲੱਗਦਾ ਹੈਗਾ, ਬਿਲਕੁਲ ਇਕੁਅਲ ਸਹੀ ਲੱਗਦਾ ਹੈ ਜਿੱਥੇ ਆਪਾਂ ਸੂਈ ਦੇ ਨਾਲ ਆਪਾਂ ਲਗਾ ਦੇਣਾ, ਠੀਕ ਹੈ ਜੀ। ਕਿਉਂਕਿ ਜੇ ਨਿਸ਼ਾਨ ਸਹੀ ਹੋਣਗੇ ਤਾਂ ਪਲੇਟ ਵੀ ਬਿਲਕੁਲ ਸਹੀ ਪਊਗੀ। ਇਹ ਨਿਸ਼ਾਨ ਆਪਾਂ ਨਾਲ ਦੀ ਨਾਲ ਸਕੇਲ ਦੇ ਨਾਲ ਆਪਾਂ ਸਿੱਧੇ ਕਰੇ ਜਾਣੇ, ਠੀਕ ਹੈ ਜੀ।
ਲਓ ਜੀ, ਨਿਸ਼ਾਨ ਆਪਾਂ ਇਹ ਲਾ ਲਏ। ਹੁਣ ਆਪਾਂ ਜਿਹੜੀ ਅੱਗੇ ਵਾਲੀਆਂ ਆਪਣੀਆਂ ਦੋ ਪਲੇਟਾਂ, ਸਾਈਡ ਪਲੇਟਾਂ, ਆਪਾਂ ਉਹਨਾਂ ਦੇ ਨਿਸ਼ਾਨੇ ਵੀ ਇਸੇ ਤਰ੍ਹਾਂ ਲਗਾ ਲਾਂਗੇ। ਠੀਕ ਹੈ ਜੀ, ਉੱਪਰ ਵਾਲਾ ਪੱਲਾ ਚੱਕ ਕੇ ਲਓ ਜੀ, ਠੀਕ ਹੈ ਜੀ। ਇਹ ਨਿਸ਼ਾਨ ਵੀ ਆਪਾਂ ਹੁਣ ਅੱਧੀ ਸਕੇਲ ਨਾਲ ਜਿਹੜੇ ਆਪਾਂ ਸਿੱਧੇ ਕਰਕੇ ਲਗਾ ਲਾਂਗੇ। ਲਓ ਜੀ, ਜਿੱਦਾਂ ਆਪਾਂ ਉੱਧਰਲੇ ਆਪਣਾ ਜਿਹੜਾ ਸਾਈਡ ਤੋਂ ਆਪਣਾ ਮੋਢੇ 'ਤੇ ਕੱਟ ਤੇ ਆਪਾਂ ਨੇ ਇਹ ਕੱਟ ਦੇ ਨਾਲ, ਠੀਕ ਹੈ ਜੀ, ਮਿਲਾ ਤਾ ਇਹ ਵੀ ਨਿਸ਼ਾਨ। ਜਿਸ ਤਰ੍ਹਾਂ ਆਪਾਂ ਉੱਧਰ ਲਾਇਆ, ਇਸ ਤਰ੍ਹਾਂ ਹੀ ਆਪਾਂ ਇੱਧਰ ਲਗਾ ਦਾਂਗੇ। ਠੀਕ ਹੈ ਜੀ। ਲਓ ਜੀ, ਹਾਂਜੀ, ਹੁਣ ਆਪਾਂ ਤੁਹਾਨੂੰ ਗੁਲਾਈ ਪਾਉਣੀ ਦੱਸਾਂਗੇ। ਆ ਦੇਖੋ, ਗੁਲਾਈ ਬਿਲਕੁਲ ਆਪਾਂ ਸੌਖੇ ਤਰੀਕੇ ਨਾਲ ਦੱਸਾਂਗੇ, ਕਿਉਂਕਿ ਜਿਵੇਂ ਹੁਣ ਆਪਣੇ 7 ਇੰਚ ਦੀ ਪਲੇਟ ਆ, ਠੀਕ ਹੈ ਜੀ, ਆਪਾਂ ਹਾਫ ਕਰ ਲਿਆ ਉਹਦਾ, ਅੱਧਾ ਕਰ ਲਿਆ, ਇਹ ਆਪਣਾ 3.5 ਬਣ ਗਿਆ। ਠੀਕ ਹੈ ਜੀ, 3.5 ਤੋਂ ਆਪਾਂ ਜਿਹੜਾ ਇਹ ਆਪਾਂ ਪਾਉਣਾ ਹੈ 1 ਇੰਚ ਦੀ ਜਿਹੜਾ ਆਪਣਾ ਗਾਈ ਪਾਉਣਾ ਹੈ। ਆਪਾਂ ਅੱਧਾ ਇੰਚ ਪਲੇਟ ਦੇ ਇੱਕ ਪਾਸੇ, ਅੱਧਾ ਇੰਚ ਪਲੇਟ ਦੇ ਦੂਜੇ ਪਾਸੇ। ਠੀਕ ਹੈ ਜੀ, ਇਸ ਤਰ੍ਹਾਂ ਆਪਾਂ 1 ਇੰਚ ਦਾ ਨਿਸ਼ਾਨ ਜਿਹੜਾ ਪੂਰਾ ਕਰ ਲੈਣਾ ਆ। ਠੀਕ ਹੈ ਜੀ, ਅਗਰ ਤੁਸੀਂ ਹੱਥ ਨਾਲ ਗੁਲਾਈ ਪਾਉਂਦੇ ਹੋ, ਥੋੜ੍ਹਾ ਬਹੁਤਾ ਫਰਕ ਪੈ ਜਾਂਦਾ। ਠੀਕ ਹੈ ਜੀ, ਇਹਨੂੰ ਆਪਾਂ ਸਕੇਲ ਨਾਲ ਪਾਉਣ ਦੱਸਾਂਗੇ, ਕਿਉਂਕਿ ਜਿਵੇਂ ਹੁਣ ਕੋਈ ਨਵਾਂ ਸਿੱਖਦਾ, ਠੀਕ ਹੈ ਜੀ, ਉਹਨੂੰ ਪ੍ਰੋਬਲਮ ਆਉਂਦੀ ਹੈ ਪਲੇਟ ਦੀ, ਜਿਹੜੀ ਆਪਣੀ ਗੁਲਾਈ ਜਿਹੜੀ ਆ ਉਹ ਨੋਕ ਜਿਹੜੀ ਸਹੀ ਨਹੀਂ ਬਣਦੀ। ਠੀਕ ਹੈ ਜੀ, ਇਸ ਤਰ੍ਹਾਂ ਆਪਾਂ ਬਿਲਕੁਲ ਨੋਕਦਾਰ ਪਲੇਟਾਂ ਦੇਖੋ ਇੱਦਾਂ ਪਾ ਸਕਦੇ ਹਾਂ ਸਕੇਲ ਦੇ ਨਾਲ, ਬਿਲਕੁਲ ਸੌਖੇ ਤਰੀਕੇ ਨਾਲ ਆਪਾਂ ਇੱਦਾਂ ਮਿਲਾ ਕੇ। ਠੀਕ ਹੈ ਜੀ, ਅੱਗੇ ਤੋਂ ਨੋਕ ਜਿਹੜੀ ਬਿਲਕੁਲ ਸਹੀ ਬਣ ਜਾਂਦੀ ਆ। ਠੀਕ ਹੈ ਜੀ, ਆ ਦੇਖੋ, ਕਿਉਂਕਿ ਜੇ ਪਲੇਟ ਦਾ ਨਿਸ਼ਾਨ ਸਹੀ ਲੱਗਿਆ ਹੋਊਗਾ ਤਾਂ ਸਿਲਾਈ ਬਿਲਕੁਲ ਸਹੀ ਆਊਗੀ। ਠੀਕ ਹੈ ਜੀ, ਜਿਹੜੀ ਆਪਣੀ ਸਾਈਡ ਪਲੇਟ ਆ, ਇਹ ਆਪਣਾ ਹੁੰਦਾ ਅੱਧੇ ਇੰਚ ਦਾ। ਠੀਕ ਹੈ ਜੀ, ਬਿਲਕੁਲ ਸਾਰਾ ਫਰਕ ਜਿਹੜਾ ਆਪਾਂ ਅੱਧੇ ਇੰਚ ਦਾ ਹੀ ਰੱਖਣਾ ਹੁੰਦਾ ਇਹਦਾ, ਅੱਧੇ ਤੋਂ ਅੱਧਾ ਕਰਕੇ। ਠੀਕ ਹੈ ਜੀ, ਫਿਰ ਆਪਾਂ ਇਹ ਪਲੇਟ ਪਾਉਣੀ ਹੁੰਦੀ ਆ। ਇਹ ਆਪਾਂ ਪੈਰ ਪੈਰ ਦੇ ਨਿਸ਼ਾਨ ਨਾਲ ਪਾ ਲਾਂਗੇ। ਠੀਕ ਹੈ ਜੀ, ਆ ਦੇਖੋ, ਆਪਾਂ ਪਹਿਲਾਂ ਇਹਨੂੰ ਲੀਰ ਲਾਵਾਂਗੇ, ਠੀਕ ਹੈ ਜੀ, ਪਲੇਟ ਨੂੰ, ਤਾਂ ਜੋ ਪਲੇਟਾਂ ਆਪਣੀਆਂ ਛਿੱਜਣਗੀਆਂ ਨਹੀਂ। ਆਪਾਂ 7 ਇੰਚ ਦੇ ਹਿਸਾਬ ਨਾਲ ਜਿਹੜਾ ਲੀਰ ਕੱਟ ਲਈ। ਦੇਖੋ, ਇੱਦਾਂ ਫੜ ਲੈਣਾ ਆਪਾਂ ਉੱਪਰ ਤੋਂ। ਠੀਕ ਹੈ ਜੀ, ਇਸ ਤਰ੍ਹਾਂ ਨੋਕਦਾਰ ਪਲੇਟ ਜਿਹੜੀ ਬਿਲਕੁਲ ਸਹੀ ਆਊਗੀ ਤੁਹਾਡੀ, ਤੁਸੀਂ ਇਸ ਤਰ੍ਹਾਂ ਨਿਸ਼ਾਨ ਲਗਾ ਕੇ ਪਾਇਆ ਕਰੋ। ਠੀਕ ਹੈ ਜੀ, ਲਓ ਜੀ, ਇਸ ਤਰ੍ਹਾਂ ਆਪਾਂ ਲੀਰ ਰੱਖ ਲਈ ਨੀਚੇ।
ਠੀਕ ਹੈ ਜੀ। ਅੱਗੇ ਤੋਂ ਆਪਾਂ ਬਿਲਕੁਲ ਤਿੱਖੀ ਮਤਲਬ ਨੋਕਦਾਰ ਸਿਲਾਈ ਲਗਾਉਂਦੇ ਲਗਾਉਂਦੇ, ਠੀਕ ਹੈ ਜੀ, ਸੈਂਟਰ 'ਚ ਵਧਾਉਂਦੇ ਜਾਣਾ। ਜਦੋਂ ਆਪਾਂ ਨੀਚੇ ਜਾਣਾ ਫਿਰ ਉੱਥੋਂ ਘਟਾਉਂਦੇ ਘਟਾਉਂਦੇ ਜਿਹੜਾ ਆਪਾਂ ਨੋਕਦਾਰ ਪਲੇਟ ਦੇ ਨੂੰ ਪਾ ਦੇਣੀ ਹੈ, ਠੀਕ ਹੈ ਜੀ। ਦੇਖੋ, ਕਿਉਂਕਿ ਨਿਸ਼ਾਨ ਆਪਣਾ ਬਿਲਕੁਲ ਸਹੀ ਲੱਗਿਆ, ਭਾਵੇਂ ਤੁਸੀਂ ਨਿਸ਼ਾਨ ਦੇ ਉੱਪਰ ਉੱਪਰ ਐਨ ਪਾਉਂਗੇ, ਬਿਲਕੁਲ ਪਲੇਟ ਜਿਹੜੀ ਸਹੀ ਆਊਗੀ। ਦੇਖੋ, ਠੀਕ ਹੈ ਜੀ। ਨੀਚੇ ਆਪਾਂ ਘਟਾਉਂਦੇ ਜਾਣਾ ਆ ਔਰ ਧਾਗਾ ਆਪਾਂ ਥੋੜ੍ਹਾ ਜਿਹਾ ਨਾਲ ਛੱਡ ਦੇਣਾ ਆ, ਥੋੜ੍ਹੀ ਜਿਹੀ ਮਸ਼ੀਨ ਨੂੰ ਖਾਲੀ ਚਲਾ ਦਿਆ ਕਰੋ, ਠੀਕ ਹੈ ਜੀ। ਫਿਰ ਇੱਦਾਂ ਕੀ ਇਹ ਪਲੇਟ ਜਿਹੜੀ ਆਪਣੀ ਉੱਧੜਦੀ ਨਹੀਂ ਹੈਗੀ, ਠੀਕ ਹੈ ਜੀ। ਚਾਹੇ ਤੁਸੀਂ ਨਾਲ ਕੋਈ ਲੀਰ ਲਾ ਲਿਆ ਕਰੋ, ਠੀਕ ਹੈ ਜੀ। ਇਸੇ ਤਰ੍ਹਾਂ ਆਪਾਂ ਦੂਜੀਆਂ ਪਲੇਟਾਂ ਵੀ ਅੱਧੀ ਪਾ ਲੈਣੀ ਆ, ਅੱਗੇ ਤੋਂ ਬਿਲਕੁਲ ਤਿੱਖੀ ਰੱਖਣੀ ਹੈ, ਠੀਕ ਹੈ ਜੀ। ਸੈਂਟਰ 'ਚ ਵਧਾ ਕੇ ਨੀਚੇ ਫਿਰ ਆਪਾਂ ਘਟਾਉਂਦੇ ਘਟਾਉਂਦੇ ਜਾਣਾ, ਠੀਕ ਹੈ ਜੀ। ਲਓ ਜੀ, ਆ ਦੇਖੋ, ਠੀਕ ਹੈ ਜੀ। ਜਿਹੜੀ ਸਾਈਡ ਪਲੇਟ ਆਪਣੀ ਆ ਉਹ ਆਪਾਂ ਪੈਰ ਪੈਰ ਦੇ ਨਿਸ਼ਾਨ ਨਾਲ, ਠੀਕ ਹੈ ਜੀ, ਲਾਵਾਂਗੇ। ਜਿਵੇਂ ਪੈਰ ਪੈਰ ਦੀ ਆਪਾਂ ਮਾਰਜਨ ਰੱਖ ਕੇ ਮਸ਼ੀਨ ਦਾ ਇੱਕ ਪੈਰ ਦਾ, ਠੀਕ ਹੈ ਜੀ, ਪੈਰ ਪੈਰ ਤੋਂ ਆਪਾਂ ਸ਼ੁਰੂ ਕਰ ਲੈਣਾ, ਫਿਰ ਉਹਨੂੰ ਘਟਾਉਂਦੇ ਘਟਾਉਂਦੇ ਜਿਹੜਾ ਆਪਾਂ ਨੇ ਪਲੇਟ ਨੂੰ ਮਤਲਬ ਕਿ ਖਤਮ ਕਰਨਾ, ਠੀਕ ਹੈ ਜੀ। ਨੋਕਦਾਰ ਐਨ ਅੱਗੇ ਜਾ ਕੇ ਆਪਾਂ ਤਿੱਖੀ ਪਲੇਟ ਮਤਲਬ ਪਾ ਦੇਣੀ ਆ, ਇਸ ਤਰ੍ਹਾਂ ਦੇਖੋ, ਠੀਕ ਹੈ ਜੀ। ਅੱਗੇ ਆਪਾਂ ਘਟਦੇ ਜਾਣਾ ਇੱਦਾਂ, ਜਿੱਥੋਂ ਪਲੇਟ ਸ਼ੁਰੂ ਕਰਨੀ ਉੱਥੋਂ ਪੈਰ ਦਾ ਫਰਕ ਰੱਖਣਾ ਹੈ, ਠੀਕ ਹੈ ਜੀ। ਸਾਰੀਆਂ ਪਲੇਟਾਂ ਆਪਾਂ ਇਸੇ ਤਰ੍ਹਾਂ ਪਾ ਦਾਂਗੇ ਇਹ, ਠੀਕ ਹੈ ਜੀ। ਇਹ ਤਾਂ ਤੁਹਾਡੀਆਂ ਪਲੇਟਾਂ ਬਿਲਕੁਲ ਸਹੀ ਪੈਣੀਆਂ, ਜੇ ਆਪਾਂ ਨਿਸ਼ਾਨ ਸਹੀ ਲੱਗੇ ਹੋਣਗੇ ਤਾਂ ਪਲੇਟ ਬਿਲਕੁਲ ਸਹੀ ਆਊਗੀ, ਠੀਕ ਹੈ ਜੀ। ਲਓ ਜੀ, ਇਸ ਤਰ੍ਹਾਂ ਆਪਾਂ ਸਾਰੀਆਂ ਪਲੇਟਾਂ ਇਹ ਪਾ ਲਾਂਗੇ, ਠੀਕ ਹੈ ਜੀ। ਪੈਰ ਪੈਰ ਦੇ ਫਰਕ ਤੋਂ ਰੱਖ ਕੇ ਨੀਚੇ ਆਪਾਂ ਘਟਾਉਂਦੇ ਜਾਣਾ, ਠੀਕ ਹੈ ਜੀ। ਨੀਚੇ ਕੀ ਆਪਣੀ ਜਿਹੜੀ ਤਿੱਖੀ ਹੋਵੇ, ਜਦੋਂ ਜਿਹੜੀ ਆਪਣੀ ਲੰਬੀ ਪਲੇਟ ਵੱਲ ਨੂੰ ਆਪਣਾ ਪਲੇਟ ਦਾ ਮੂੰਹ ਹੋਣਾ ਹੈ, ਠੀਕ ਹੈ ਜੀ। ਲਓ ਜੀ, ਠੀਕ ਹੈ ਜੀ। ਇਸੇ ਤਰ੍ਹਾਂ ਆਪਾਂ ਪਿੱਛੇ ਵਾਲੀਆਂ ਪਲੇਟਾਂ ਪਾ ਲਾਂਗੇ। ਠੀਕ ਹੈ ਜੀ, ਲੀਰ ਰੱਖ ਕੇ ਇਸ ਤਰ੍ਹਾਂ। ਠੀਕ ਹੈ ਜੀ। ਆ ਲਓ ਜੀ। ਠੀਕ ਹੈ ਜੀ। ਨੀਚੇ ਤੋਂ ਆਪਾਂ ਘਟਾ ਕੇ ਇਸ ਤਰ੍ਹਾਂ ਨੋਕਦਾਰ ਪਲੇਟ ਬਣਾ ਲੈਣੀ, ਬਿਲਕੁਲ ਬਿਲਕੁਲ ਸਹੀ ਸ਼ੇਪ ਆਊਗੀ, ਤੁਸੀਂ ਦੇਖਿਓ ਪਲੇਟ ਦੀ ਇੱਦਾਂ। ਠੀਕ ਹੈ ਜੀ। ਔਰ ਕਮੀਜ਼ ਦੀ ਫਿਟਿੰਗ ਵੀ ਬਿਲਕੁਲ ਜਿਹੜੀ ਸਹੀ ਆਉਂਦੀ ਹੈ ਇਸ ਤਰ੍ਹਾਂ, ਕਿਉਂਕਿ ਕੰਮ ਆਪਣਾ ਹੌਲੀ ਹੋ ਜਾਊਗਾ ਪਰ ਸਫਾਈ ਨਾਲ ਹੋਊਗਾ। ਠੀਕ ਹੈ ਜੀ। ਇਸ ਤਰ੍ਹਾਂ ਪਲੇਟ ਨਿਸ਼ਾਨ ਲਗਾਉਣ, ਆਪਣੀ ਪਲੇਟ ਦਾ ਜਿਹੜਾ ਮਤਲਬ ਕਿ ਨਿਸ਼ਾਨ ਲਗਾਉਣ ਦੇ ਨਾਲ ਜਿਹੜੀ ਪਰਫੈਕਟ ਮਤਲਬ ਪਲੇਟ ਦੀ ਮਤਲਬ ਮਾਰਕਿੰਗ ਜਿਹੜੀ ਸਹੀ ਹੋ ਜਾਂਦੀ ਆ, ਤਾਂ ਪਲੇਟ ਬਿਲਕੁਲ ਸਹੀ ਪੈ ਜਾਂਦੀ ਆ। ਠੀਕ ਹੈ ਜੀ। ਲਓ ਜੀ, ਪਲੇਟਾਂ ਆਪਾਂ ਪਾ ਲਈਆਂ ਇਸ ਤਰ੍ਹਾਂ ਸਾਰੀਆਂ। ਪਿੱਛੇ ਵਾਲੀ ਮੈਂ ਦੇਖੋ ਬਿਲਕੁਲ ਸ਼ੇਪ ਦੇ ਲਓ, ਐਨ ਜਿਵੇਂ ਆਪਣੀ ਕੱਪ ਪਲੇਟ ਦੀ ਹੁੰਦੀ ਉਸੇ ਤਰ੍ਹਾਂ ਆਈ ਹੈ ਦੇਖੋ। ਠੀਕ ਹੈ ਜੀ। ਸਾਰੇ ਨਿਸ਼ਾਨ ਆਪਣੇ ਸਾਈਡਾਂ ਵਾਲੀ ਪਲੇਟਾਂ ਦੇ ਵਿੱਚ ਜਿਹੜੀ ਆ ਮਤਲਬ ਐਨ ਇਕੁਅਲ ਨੇਗੀਆਂ। ਠੀਕ ਹੈ ਜੀ। ਆਹ ਆਪਣੀਆਂ ਬੈਕ ਵਾਲੀ ਪਲੇਟਾਂ ਇਸ ਤਰ੍ਹਾਂ ਲੀਰ ਲਗਾ ਕੇ। ਠੀਕ ਹੈ ਜੀ, ਕਿਉਂਕਿ ਜਿਹੜੀ ਪਲੇਟ ਆਪਣੇ ਛੱਜਦੀ ਨਹੀਂ, ਮਜ਼ਬੂਤੀ ਹੋ ਜਾਂਦੀ ਹੈ ਪਲੇਟ ਦੀ। ਠੀਕ ਹੈ ਜੀ। ਲਓ ਜੀ।